ਚਲਦੇ ਚਲਦੇ ਦਿੱਲੀ ਆਏ। ਅੱਗੋਂ ਅੱਗਲ ਵਾਂਢੀ ਰਾਜਾ ਮਿਰਜ਼ਾ ਜੈ ਸਿੰਘ ਤੇ ਦਿੱਲੀ ਦੀਆਂ ਸੰਗਤਾਂ ਗੁਰੂ ਸਾਹਿਬ ਜੀ ਨੂੰ ਲੈਣ ਗਈਆਂ, ਗੁਰੂ ਦਾ ਟਿਕਾਣਾ ਕਰਾਇਆ ਗਿਆ। ਇੱਕ ਦਿਨ ਇੱਕ ਸਾਜ਼ਿਸ਼ ਘੜੀ ਗਈ। ਔਰੰਗਜ਼ੇਬ ਦਾ ਮਕਸਦ ਸੀ ਕਿ ਜੇ ਗੁਰੂ ਸਾਹਿਬ ਪਟਰਾਣੀ ਨੂੰ ਨਹੀਂ ਪਛਾਣ ਸਕਣਗੇ, ਮੈਂ ਵੀ ਭੇਸ ਵਟਾ ਕੇ ਗੁਰੂ ਦੇ ਸਾਹਮਣੇ ਚਲਾ ਜਾਵਾਂਗਾ। ਪਰ ਹੋਇਆ ਇਸ ਤਰ੍ਹਾਂ ਕਿ ਗੁਰੂ ਸਾਹਿਬ ਜੀ ਨੂੰ ਰਾਜਾ ਮਿਰਜ਼ਾ ਜੈ ਸਿੰਘ ਦੇ ਬੰਗਲੇ ਵਿੱਚ ਬੁਲਾਇਆ ਗਿਆ, ਜਿੱਥੇ ਗੁਰੂ ਨੇ ਚਰਨ ਪਾਏ ਤੇ ਉਹ ਬੰਗਲਾ ਬੰਗਲਾ ਸਾਹਿਬ ਬਣ ਗਿਆ ਤੇ ਅੱਜ ਅਸੀਂ ਉਸ ਨੂੰ ਬੜੇ ਪਿਆਰ ਦੇ ਨਾਲ gurdwara ਬੰਗਲਾ ਸਾਹਿਬ ਆਖਦੇ ਹਾਂ। ਜਦੋਂ ਗੁਰੂ ਸਾਹਿਬ ਜੀ ਆਏ, ਗੋਲੀਆਂ ਰਾਣੀਆਂ ਬਣ ਕੇ ਬੈਠੀਆਂ ਏ ਤੇ ਰਾਣੀਆਂ ਵੀ ਸੱਜ ਸਵਰ ਕੇ ਬੈਠੀਆਂ ਏ ਤੇ ਪਟਰਾਣੀ ਜਿਹੜੀ ਸੀ ਉਹ ਸਾਦਾ ਜਿਹਾ ਲਿਬਾਸ ਪਾ ਕੇ ਸਭ ਤੋਂ ਅੱਗੇ ਜਾ ਕੇ ਓਹਲੇ ਹੋ ਕੇ ਬੈਠੀ ਐ, ਅੱਖਾਂ ਬੰਦ ਨੇ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ ਨਾਮ ਲੈ ਰਹੀ ਹੈ। ਕਹਿੰਦੀ, ਬਾਲਾ ਪ੍ਰੀਤਮ ਕਿਰਪਾ ਕਰਿਓ, ਆ ਕੇ ਮੇਰੀ ਗੋਦੀ ਵਿੱਚ ਬੈਠ ਕੇ ਮੇਰੇ ਗੋਦੀ ਨੂੰ ਭਾਗ ਲਾਇਓ ਜੀ। ਹੁਣ ਜਦੋਂ ਗੁਰੂ ਜੀ ਆਏ, ਉਹਨਾਂ ਛੜੀ ਸਾਰਿਆਂ ਦੇ ਮੱਥੇ ਤੇ ਲਾਈ, ਆਖਿਆ ਇਹ ਵੀ ਪਟਰਾਣੀ ਨਹੀਂ, ਇਹ ਵੀ ਪਟਰਾਣੀ ਨਹੀਂ। ਤੇ ਜਿੱਥੇ ਪਟਰਾਣੀ ਬੈਠੀ ਹੋਈ ਸੀ ਉਹਦੇ ਕੋਲ ਜਾ ਕੇ ਆਵਾਜ਼ ਦਿੱਤੀ, ਆਖਿਆ ਮਾਂ ਤੂੰ ਲੁਕ ਕੇ ਬੈਠੀ, ਮੈਂ ਤੈਨੂੰ ਲੱਭ ਲਿਆ। ਦਰਸ਼ਨ ਕਰਕੇ ਨਿਹਾਲ ਹੋ ਗਈ। ਮਹਾਰਾਜ ਨੇ ਫਿਰ ਇੱਥੇ ਇਹਨਾਂ ਨੂੰ ਡਾਂਟਿਆ ਵੀ, ਆਖਿਆ ਤੁਹਾਨੂੰ ਰਾਜੇ ਮਹਾਰਾਜੇ ਬਣਾਇਆ ਅਕਾਲ ਪੁਰਖ ਨੇ, ਤੈਨੂੰ ਪਟਰਾਣੀ ਬਣਾਇਆ, ਰਾਣੀਆਂ ਵਿੱਚੋਂ ਸ਼੍ਰੇਸ਼ਟ ਰਾਣੀ, ਉਹਨੂੰ ਕਹਿੰਦੇ ਪਟਰਾਣੀ, ਤੇ ਤੁਸੀਂ ਇਹ ਕੀ ਐਸਾ ਕਪਟ ਕੀਤਾ ਹੈ? ਬਚਨ ਕਹਿ ਮਹਾਰਾਜ ਕੀ ਤੂੰ ਪਟਰਾਣੀ, ਕਪਟ ਕਰਨ ਕੀ ਕਿਉਂ ਬਿਧ ਠਾਨੀ। ਉਹਨਾਂ ਨੇ ਮਾਫੀ ਮੰਗੀ। ਗੁਰੂ ਸਾਹਿਬ ਜੀ ਕੁਝ ਸਮਾਂ ਇੱਥੇ ਟਿਕੇ।